ਅਕਾਲ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਪੰਜਾਬ ਹੜ੍ਹਾਂ ਦੇ ਦੌਰ ਚੋਂ ਲੰਘ ਰਿਹਾ ਹੈ, ਭਾਵੇਂ ਪਾਣੀ ਥੱਲੇ ਉੱਤਰ ਗਿਆ। ਹੁਣ ਉਸ ਟਾਈਮ ਤਾਂ ਜਦੋਂ ਪਾਣੀ ਚੜ੍ਹਿਆ ਹੋਇਆ ਸੀਗਾ, ਬਹੁਤ ਸਾਰੇ ਸਾਥੀ ਦੇਸ਼ ਵਿਦੇਸ਼ ਚੋਂ ਪਹੁੰਚੇ ਮਦਦ ਦੇ ਲਈ। ਪੰਜਾਬ ਦੇ ਲੋਕਾਂ ਨੇ ਮਦਦ ਕੀਤੀ, ਜਿਹੜੇ ਸੌਖੇ ਸੀਗੇ ਔਖੀ ਥਾਂ ਜਾ ਕੇ ਮਦਦ ਕੀਤੀ। ਉਸ ਘੜੀ 'ਚ ਪੰਜਾਬ ਦੇ ਲਈ ਸਾਰੇ ਖੜ੍ਹੇ, ਪੰਜਾਬੀ ਖੜ੍ਹੇ। ਪਰ ਹੁਣ ਇੱਕ ਬੇਨਤੀ ਹੈ, ਕਿਉਂਕਿ ਹੁਣ ਪਾਣੀ ਥੱਲੇ ਉੱਤਰ ਗਿਆ, ਹੁਣ ਜਿਹੜੀ ਉਸ ਮੌਕੇ ਤੋਂ ਵੀ ਵੱਧ ਲੋੜ ਹੈ, ਉਸ ਮੌਕੇ ਤੋਂ ਵੀ ਵੱਧ ਐਨਰਜੀ, ਐਂਥੂਸੀਆਜ਼ਮ ਦੀ ਲੋੜ ਹੈ, ਹੰਭਲਾ ਮਾਰਨ ਦੀ ਲੋੜ ਹੈ। ਹੁਣ ਦਵਾਈਆਂ ਦੀ ਲੋੜ ਹੈ, ਹੁਣ ਉੱਥੇ ਰੀਹੈਬਿਲਿਟੇਸ਼ਨ ਲਈ, ਜਿਹਨੂੰ ਮੁੜ ਵਸੇਬਾ ਕਹਿ ਲਈਏ, ਉਹਦੇ ਲਈ ਬਹੁਤ ਵੱਡੀ ਉੱਥੇ ਚੀਜ਼ਾਂ ਦੀ ਲੋੜ ਹੈ, ਸਮਾਨ ਦੀ ਲੋੜ ਹੈ। ਕਾਈਂਡਲੀ ਮੇਰੀ ਬੇਨਤੀ ਹੈ ਸਭ ਨੂੰ ਹੱਥ ਬੰਨ੍ਹ ਕੇ ਕਿ ਇੱਕ ਤੁਹਾਨੂੰ ਐਗਜ਼ਾਮਪਲ ਦੇਣੀ ਚਾਹੁੰਦਾ ਕਿ ਸਾਡੇ ਇੱਥੋਂ ਨੇੜੇ ਇੱਕ ਪਿੰਡ ਚੋਂ ਕੁਝ ਬੰਦੇ ਮੈਨੂੰ ਫੋਨ ਆਇਆ, ਕਹਿੰਦੇ ਜੀ ਅਸੀਂ ਚਾਰ ਲੱਖ ਰੁਪਇਆ ਇਕੱਠਾ ਕੀਤਾ ਪਿੰਡ ਚੋਂ, ਅਜਨਾਲੇ ਖੜ੍ਹੇ ਆ, ਜਸਵੀਰ ਜੱਸੀ ਭਾਜੀ ਦਾ ਨੰਬਰ ਦੇ ਦਿਓ ਜਾਂ ਉਹ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿਓ, ਅਸੀਂ ਪੈਸੇ ਵੰਡ ਕੇ ਆਉਣੇ ਆ। ਹੁਣ ਪਿੰਡੋਂ ਚਾਰ ਲੱਖ ਰੁਪਇਆ ਇਕੱਠਾ ਕੀਤਾ, ਅੱਗੇ ਜਾ ਕੇ ਵੰਡਣਾ ਕਿੱਥੇ ਆ ਇਹ ਨਹੀਂ ਪਤਾ, ਲੋੜ ਕਿਹਨੂੰ ਆ ਇਹ ਨਹੀਂ ਪਤਾ। ਫਰਜ਼ ਕਰ ਲਓ ਕਿਸੇ ਬੰਦੇ ਨੂੰ ਲੋੜ ਅਨੁਸਾਰ ਕੁਝ ਕੈਸ਼ ਮਿਲ ਚੁੱਕਿਆ ਸੀਗਾ, ਉਹਨੂੰ ਆਪਾਂ ਹੋਰ ਦੇ ਦਈਏ, ਤੁਹਾਨੂੰ ਇਹ ਨਹੀਂ ਪਤਾ। ਕਿਸੇ ਬੰਦੇ ਕੋਲ ਕੁਝ ਪਹੁੰਚਿਆ ਹੀ ਨਹੀਂ, ਉਹ ਫੇਰ ਸੱਖਣਾ ਰਹਿ ਜੇ ਕੁਝ ਹੈਲਪ ਮਿਲਣੋਂ, ਉਹ ਵੀ ਕੋਈ ਪੁਆਇੰਟ ਨਹੀਂਗਾ। ਸੋ ਸਾਥੀਓ, ਜੀ ਜਿਹਦਾ ਕਿਸੇ ਆਪਾਂ ਪੰਜਾਬੀ ਆਪਣੇ ਖੂਨ 'ਚ ਮਦਦ ਕਰਨਾ, ਆਪਾਂ ਮਤਲਬ ਵੱਧ ਚੜ੍ਹ ਕੇ ਸਮਰੱਥਾ ਤੋਂ ਵੱਧ ਵੀ ਮਦਦ ਕਰਦੇ ਆਂ, ਪਰ ਮਦਦ ਆ ਜਿਹੜੀ ਉਹ ਸਹੀ ਜਗ੍ਹਾ ਲੱਗਣੀ ਚਾਹੀਦੀ ਹੈ। ਕਾਈਂਡਲੀ ਜਿਹੜਾ ਉੱਥੇ ਡੀਸੀ ਦਫ਼ਤਰ ਨਾਲ ਸੰਪਰਕ ਕਰੋ ਉਸ ਪਾਰਟਿਕੂਲਰ ਜ਼ਿਲ੍ਹੇ ਦੀ, ਗੁਰਦਾਸਪੁਰ, ਅੰਮ੍ਰਿਤਸਰ, ਹਨਾ ਜੀ, ਉੱਥੇ ਪਤਾ ਕਰੋ ਪਠਾਨਕੋਟ ਜਾ ਕੇ, ਜਾਂ ਉੱਥੇ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਉਹਨਾਂ ਨੂੰ ਪੁੱਛੋ ਕੀ ਰਿਕੁਆਇਰਮੈਂਟ ਹੈ, ਉਹਨਾਂ ਨੂੰ ਗਰਾਊਂਡ ਤੇ ਪਤਾ ਵੀ ਅਸਲ 'ਚ ਚਾਹੀਦਾ ਕੀ ਹੈ। ਪੰਜਾਬ ਸਰਕਾਰ ਵੱਲੋਂ ਵੀ, ਮਾਨ ਸਾਹਿਬ ਵੱਲੋਂ ਵੀ ਕੀਤਾ ਗਿਆ ਕਿ ਬੀਜ ਆ ਜਿਹੜਾ ਅਗਲੀ ਫਸਲ ਦਾ ਉਹ ਟੋਟਲੀ ਮੁਫਤ ਦੇਣਾ ਹੈ। ਗਦਾਵਰੀਆਂ ਚੱਲ ਰਹੀਆਂ ਨੇ, ਜੇ ਕੋਈ ਹੋਰ ਨੁਕਸਾਨ ਹੋਏ ਨੇ ਉਹਦੀ ਭਰਪਾਈ ਵੀ ਪੰਜਾਬ ਸਰਕਾਰ ਉਸ ਗੱਲ 'ਚ ਲੱਗੀ ਹੋਈ ਹੈ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਮੂਹ ਪੰਜਾਬੀਆਂ ਜਿਹੜੇ ਸਮਰੱਥ ਨੇ ਕਿ ਸਾਥੀ, ਜਿਹੜੇ ਗਰੀਬ ਬੰਦੇ ਹੈ, ਦਿਹਾੜੀਦਾਰ ਹੈ, ਜਿਨ੍ਹਾਂ ਨੇ ਸਵੇਰੇ ਕੰਮ ਕਰਨਾ, ਸ਼ਾਮ ਨੂੰ ਆਪਣੇ ਬੱਚਿਆਂ ਨੂੰ ਰੋਟੀ ਮੂੰਹ 'ਚ ਪਾਉਣੀ ਹੈ, ਉਹਨਾਂ ਦਾ ਦੋਸਤੋ ਜਿਹੜਾ ਨੁਕਸਾਨ ਹੋਇਆ, ਉਹ ਪਿਛਲੇ ਇੱਕ ਡੇਢ ਮਹੀਨੇ ਤੋਂ ਵਿਚਾਰੇ ਕੰਮ ਨਹੀਂ ਕਰ ਸਕੇ, ਡੇਲੀ ਕਮਾਉਂਦੇ ਆ, ਡੇਲੀ ਖਾਂਦੇ ਆ। ਉਹਨਾਂ ਦਾ ਜਿਹੜਾ ਪਾਣੀ ਚੜ੍ਹਨ ਨਾਲ ਵਿਚਾਰਿਆਂ ਦਾ ਫਰਨੀਚਰ ਵੀ ਫੁੱਲ ਗਿਆ। ਉਹਨਾਂ ਦੇ ਘਰ 'ਚ ਫਰਜ਼ ਕਰ ਲਓ ਇੱਕ ਸਕੂਟਰ ਮੋਟਰਸਾਈਕਲ ਸੀਗਾ, ਉਹ ਵੀ ਇੰਜਣ ਉਂਜਣ ਸਭ ਉਹਨਾਂ ਦਾ ਸੀਜ਼ ਹੋ ਗਿਆ ਪਾਣੀ ਦੇ ਵੜਨ ਕਰਕੇ। ਉਹਨਾਂ ਦੇ ਘਰ 'ਚ ਵਿਚਾਰਿਆਂ ਨੇ ਜੇ ਕੋਈ ਕਿਸ਼ਤਾਂ ਤੇ ਫਰਿੱਜ ਲਈ ਸੀ, ਟੀਵੀ ਲਿਆ ਸੀ, ਉਹ ਵੀ ਖਰਾਬ ਹੋ ਗਿਆ। ਜੇ ਉਹਨਾਂ ਨੇ ਕੋਈ ਆਪਣੇ ਬੱਚੇ ਦੇ ਵਿਆਹ ਲਈ ਕੋਈ ਸਮਾਨ ਜੋੜਿਆ ਸੀਗਾ, ਉਹ ਖਰਾਬ ਹੋ ਗਿਆ। ਅੱਗੇ ਵਿਆਹਾਂ ਦਾ ਸੀਜ਼ਨ ਚੱਲ ਪਿਆ ਪੰਜਾਬ ਦੇ ਵਿੱਚ। ਨਾਲ ਦੀ ਨਾਲ ਉਹ ਵਿਚਾਰਿਆਂ ਦੇ ਕੋਈ ਰਜਾਈਆਂ, ਕੱਪੜੇ ਜੋ ਸੀਗਾ ਉਹ ਵਿਚਾਰਿਆਂ ਦਾ ਡੁੱਬ ਗਿਆ, ਕਿਉਂਕਿ ਉਹਨਾਂ ਦੀਆਂ ਛੱਤਾਂ ਵੀ ਐਡੀਆਂ ਤਗੜੀਆਂ ਨਹੀਂ ਸੀ ਕਿ ਉਹ ਕੱਢ ਕੇ ਸਮਾਨ ਛੱਤਾਂ ਤੇ ਹੀ ਰੱਖ ਦੇਣ। ਸੋ ਮੇਰੀ ਬੇਨਤੀ ਹੈ, ਜਿਹੜਾ ਗਰੀਬ ਵਰਗ ਹੈ ਸਾਡਾ, ਉਹਨਾਂ ਦੀ ਬਾਂਹ ਫੜਨ ਦੀ ਵੀ ਆਪਾਂ ਨੂੰ ਲੋੜ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਸਮਰੱਥ ਹੈ, ਜਿਹੜੇ ਹੀਲੇ ਵਸੀਲੇ ਰੱਖਦੇ ਆ, ਉਹਨਾਂ ਦਾ ਜੇ ਨੁਕਸਾਨ ਹੈ ਉਹਦੀ ਭਰਪਾਈ ਵੀ ਆਪਾਂ ਕਰਨੀ ਹੈ। ਪਰੰਤੂ ਮੇਰੀ ਸਭ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਜਿਹੜਾ ਆਪਣਾ ਗਰੀਬ ਵਰਗ ਹੈ ਉਹਦੀ ਵੀ ਜਾ ਕੇ ਆਪਾਂ ਬਾਂਹ ਫੜੀਏ, ਪੁੱਛ ਪ੍ਰਤੀਤ ਕਰੀਏ, ਪਰ ਚੈਨਲਾਈਜ਼ ਮੈਨਰ 'ਚ ਕਰੀਏ, ਗਰਾਊਂਡ ਤੇ ਜੋ ਰਿਕੁਆਇਰਮੈਂਟ ਆ ਆਪਾਂ ਉਹੀ ਪਹੁੰਚਾਈਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।